ਅੱਜ ਭਖਦਾ ਮਸਲਾ ਮਹਿੰਗਾਈ ਭੱਤੇ ਦੀ ਕਿਸ਼ਤ ਆ, ਜਿਹਨੂੰ ਆਮ ਆਪਾਂ ਸ਼ਾਰਟਕਟ D A ਕਹਿੰਦੇ ਹਾਂ, ਕਿ ਪੰਜਾਬ ਦੇ ਜਿਹੜੇ ਸੂਬੇ ਦੇ ਪਿਛਲੇ ਸਮੇਂ ਘੱਟੋ ਘੱਟ ਪੰਜ ਕਿਸ਼ਤਾਂ ਸਾਡੀਆਂ ਡਿਊ ਨੇ। ਜੇ ਆਪਾਂ ਜਨਵਰੀ ਦਾ ਮਹੀਨਾ ਵਿੱਚ ਪਾ ਲਈਏ ਤਾਂ ਛੇ ਬਣਦੀਆਂ।
ਜਿਹੜੀ ਮੁਲਾਜ਼ਮ ਵਿੰਗ ਦੀ ਹੁਣ ਤੱਕ ਦੀ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲੀ meeting ਹੋਈ ਹੈ ਤੁਹਾਡੀ aam aadmi party ਦੇ ਮੁਲਾਜ਼ਮ ਵਿੰਗ ਦੀ। ਇਸ ਤੋਂ ਪਹਿਲਾਂ ਕਦੇ ਕੋਈ meeting ਨਹੀਂ ਹੋਈ ਇਸ ਮਸਲੇ ਤੇ ਲੈ ਕੇ?
ਪੰਜਾਬ ਦੇ ਵਿੱਚ ਜਿੰਨੀਆਂ ਮੀਟਿੰਗਾਂ ਚੀਮਾ ਸਾਹਿਬ ਨਾਲ ਹੋਈਆਂ ਨੇ ਜਥੇਬੰਦੀਆਂ ਦੀਆਂ, ਕਦੇ ਪਿਛਲੇ ਇਤਿਹਾਸ 'ਚ ਹੋਈਆਂ ਨਹੀਂ ਕਿ D A ਦੀਆਂ ਪੰਜ ਕਿਸ਼ਤਾਂ, ਦੋ ਉਨਾਹਠ ਦਾ ਮਸਲਾ ਜੋ ਪੈਨਸ਼ਨਰਾਂ ਨੂੰ ਇੱਕ ਇੱਕ ਸੋਲਾਂ ਤੋਂ ਪਹਿਲਾਂ ਮਿਲਣਾ। ਪਿਛਲੀ ਸਰਕਾਰ ਨੇ ਜਦੋਂ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਗਏ ਨੇ, ਉਹ ਜਾਂਦੇ ਹੋਏ ਕੰਮ ਗਲਤ ਕਰ ਗਏ। ਉਹ ਇੱਕ ਸੌ ਪੱਚੀ ਵਾਲਾ ਜਿਹੜਾ ਮਹਿੰਗਾਈ ਭੱਤਾ ਸੀ, ਇੱਕ ਸੌ ਤੇਰਾਂ ਦੇ ਫਿਕਸ ਕਰਕੇ ਮੁਲਾਜ਼ਮ ਆਗੂਆਂ ਨੂੰ ਮਨਾ ਲਿਆ ਜਾਂ ਥੋਪਤਾ, ਉਹ ਫਿਕਸੇਸ਼ਨ ਲੈਣੀ ਪਈ। ਸਭ ਤੋਂ ਵੱਡਾ ਕਾਰਨ ਮਨਪ੍ਰੀਤ ਬਾਦਲ ਦੀ ਮੁਲਾਜ਼ਮਾਂ ਨਾਲ ਪੇ ਕਮਿਸ਼ਨ ਦੀ ਫਿਕਸੇਸ਼ਨ ਕੀਤੀ ਬੇਈਮਾਨੀ।
ਤੁਹਾਡੀ ਸਰਕਾਰ D A ਲਟਕਾ ਰਹੀ ਹੈ, ਹੁਣ ਤੱਕ ਦਿੱਤਾ ਨਹੀਂ ਦਿੱਤਾ ਨਹੀਂ, ਹਰ ਤਿਉਹਾਰ ਤਿੱਥ ਤਿਉਹਾਰ ਲੰਘ ਗਿਆ।
ਚੱਲ ਰਹੀ ਪ੍ਰਕਿਰਿਆ ਦੇ ਵਿੱਚ ਲੰਮਾ ਸਮਾਂ ਜੋ ਗੈਪ ਪੈ ਜੇ ਤਾਂ ਉਹ ਫਿਰ ਸ਼ੱਕ ਵੱਧਦਾ ਵੱਧਦਾ ਸੱਚ ਬਦਲ ਜਾਂਦਾ। ਕੱਲ੍ਹ ਉਹਨਾਂ ਦੀ ਜਿਹੜੀ meeting ਸੀ ਬੜੀ ਹਲੀਮੀ ਨਾਲ ਹੋਈ ਆ। ਉਹਨਾਂ ਨੇ ਵਿੱਤ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਜਲਦੀ ਸੀਐਮ ਸਾਹਿਬ ਨਾਲ ਗੱਲ ਕਰਦਾ। ਵੱਡੀਆਂ ਮੰਗਾਂ ਭੁੱਲ ਕੇ D A ਮੰਗ ਬਣੀ ਹੋਈ ਆ ਤੇ D A ਦੇਣ ਦਾ ਸਰਕਾਰ ਨੇ ਵਾਅਦਾ ਕਰਿਆ ਵੀ D A ਜ਼ਰੂਰ ਦੇਵਾਂਗੇ। ਜਿਹੜੇ ਕੰਮ ਬਾਦਲ ਸਰਕਾਰ ਨੇ ਕੀਤੇ ਮੁਲਾਜ਼ਮ ਵਿਰੋਧੀ, ਜਿਹੜੇ ਕੰਮ congress ਨੇ ਮੁਲਾਜ਼ਮ ਵਿਰੋਧੀ ਕੀਤੇ, ਉਹਨਾਂ ਨੂੰ ਹੁਣ aam aadmi party ਦੇ ਨਾਲ ਜੋੜ ਕੇ ਦੇਖਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। ਅੱਜ ਫਿਰ ਜਿਵੇਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਪੂਰਾ ਸਾਲ ਕੁਛ ਨਾ ਕੁਛ ਲੈ ਕੇ ਆਉਂਦੇ ਰਵਾਂਗੇ, ਤੇ ਅੱਜ ਵੀ ਮੈਂ ਤੁਹਾਡੇ ਵਾਸਤੇ ਇੱਕ ਨਵੀਂ ਖਬਰ ਲੈ ਕੇ ਆਇਆ। ਅਖਬਾਰਾਂ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣਦਾ ਜਾ ਰਿਹਾ D A ਦਾ ਮੁੱਦਾ, ਕਿਉਂਕਿ ਮੁਲਾਜ਼ਮਾਂ ਦੀਆਂ ਮੰਗਾਂ ਤਾਂ ਬਹੁਤ ਜ਼ਿਆਦਾ ਨੇ, ਪੈਨਸ਼ਨਰਾਂ ਦੀਆਂ ਮੰਗਾਂ ਬਹੁਤ ਜ਼ਿਆਦਾ ਨੇ, ਸਰਕਾਰ ਜਿਨ੍ਹਾਂ ਨੂੰ ਹੱਲ ਨਹੀਂ ਕਰ ਪਾ ਰਹੀ ਕਿਸੇ ਨਾ ਕਿਤੇ ਕੋਈ ਦਿੱਕਤਾਂ ਕਰਕੇ ਕਿਹਾ ਜਾ ਸਕਦਾ। ਤੇ ਕੱਲ੍ਹ ਇੱਕ ਸੈਕਟਰੀਏਟ ਦੇ ਵਿੱਚ aam aadmi party ਦੇ ਜਿਹੜੇ ਐਕਸ ਮੁਲਾਜ਼ਮ ਵਿੰਗ ਹੈ, ਉਹਨਾਂ ਦੇ ਨਾਲ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਜਿਹੜੀ ਗੱਲਬਾਤ ਕੀਤੀ ਹੈ, meeting ਕਰੀ ਹੈ, ਕਈ ਯੂਨੀਅਨਾਂ ਨਾਲ ਵੀ meeting ਕਰੀ ਹੈ ਮੰਗਾਂ ਨੂੰ ਲੈ ਕੇ। ਤੇ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ, ਉਹਨਾਂ ਲੀਡਰਾਂ ਨਾਲ ਗੱਲ ਕਰਾਉਂਦੇ ਹਾਂ ਕਿ meeting ਦੇ ਵਿੱਚ ਕਿਆ ਸਿੱਟਾ ਨਿਕਲਿਆ, ਕਿਆ ਮੁਲਾਜ਼ਮ ਮੰਗਾਂ ਦੇ ਵਿੱਚ ਕੋਈ ਕੋਈ ਹੱਲ ਹੋਇਆ ਜਾਂ ਨਹੀਂ ਹੈ, ਜੋ ਵੀ ਹੋਇਆ। ਸਾਡੇ ਨਾਲ ਇੱਥੇ ਮੌਜੂਦ ਨੇ aam aadmi party ਦੇ ਮੁਲਾਜ਼ਮ ਵਿੰਗ ਦੇ ਜਿਹੜੇ ਹੈ ਸੂਬਾ ਪ੍ਰਧਾਨ ਗੁਰਮੇਲ ਸਿੰਘ ਸਿੱਧੂ। ਹਾਂਜੀ ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜੀ ਤੇ ਸਿੱਧੂ ਸਾਹਿਬ, ਕੱਲ੍ਹ ਪਤਾ ਲੱਗਿਆ ਕਿ ਜਿਹੜੀ ਸੈਕਟਰੀਏਟ ਦੇ ਵਿੱਚ ਤੁਹਾਡੀ ਵਿੱਤ ਮੰਤਰੀ ਨਾਲ meeting ਹੋਈ ਹੈ, meeting ਦੇ ਬਾਰੇ ਕੁਝ ਚਾਨਣਾ ਪਾਉਂਗੇ ਕੀ ਕਿਹੜੇ ਕਿਹੜੇ ਮਸਲਿਆਂ ਤੇ ਗੱਲਬਾਤ ਹੋਈ ਹੈ?
ਹਾਂਜੀ, ਧੰਨਵਾਦ ਜੀ ਕੁਲਦੀਪ ਜੀ। ਇਸ ਤਰ੍ਹਾਂ ਵੀ ਕੱਲ੍ਹ ਅ, ਪੰਜਾਬ ਸਰਕਾਰ ਦੇ ਵੱਲੋਂ ਸਾਨੂੰ ਇੱਕ ਪੱਤਰ ਆਇਆ ਸੀ ਕਿ ਮੁਲਾਜ਼ਮ ਮਸਲਿਆਂ ਤੇ ਗੱਲਬਾਤ ਕਰਨੀ ਹੈ। ਅਸੀਂ ਵੀ ਸਭ ਲੰਮੇ ਸਮੇਂ ਤੋਂ, ਪਿਛਲੇ ਲਗਭਗ ਦੋ ਤਿੰਨ ਸਾਲ ਤੋਂ ਸਰਕਾਰ ਨਾਲ ਰਾਬਤਾ ਕਾਇਮ ਰੱਖਿਆ। ਭਾਵੇਂ ਉੱਦਾਂ ਜ਼ਬਾਨੀ ਕਲਾਮੀ ਗੱਲ ਜਾਂ ਲਿਖਤੀ ਅਸੀਂ ਮੁਲਾਜ਼ਮ ਮਸਲੇ, ਸਾ- ਮ- ਮੁਲਾਜ਼ਮ ਮੰਗਾਂ ਪਹਿਲਾਂ ਭੇਜਦੇ ਸੀ, ਉਸੇ ਤਰ੍ਹਾਂ ਸਰਕਾਰ ਨੂੰ ਭੇਜਦੇ ਰਹੇ ਹਾਂ। ਪਰ ਕੱਲ੍ਹ ਅਫੀਸ਼ੀਅਲੀ meeting ਸੀ ਪ੍ਰੋਪਰ ਸਿਸਟਮ ਨਾਲ, ਸਾਡੇ ਅਹੁਦੇਦਾਰ ਹੋਰ ਵੀ ਜ਼ਿਲ੍ਹਿਆਂ 'ਚੋਂ ਆਏ ਸੀ ਤੇ ਨਾਲ ਵਿੱਤ ਮੰਤਰੀ ਸਾਹਿਬ ਤੇ ਵਿੱਤ ਵਿਭਾਗ ਦੇ ਅਧਿਕਾਰੀ ਵੀ ਨਾਲ ਸ਼ਾਮਲ ਸੀ। ਉੱਥੇ ਮੇਨ ਮੁੱਦਾ ਤਾਂ ਦੇਖੋ, ਤੁਸੀਂ ਪਹਿਲਾਂ ਵੀ ਗੱਲ ਕਰਦੇ ਰਹਿੰਦੇ ਹੋ, ਆਪਾਂ ਸੁਣਦੇ ਹਾਂ ਅਖਬਾਰਾਂ 'ਚ ਇਹੀ ਆ, ਅ, ਪੈਨਸ਼ਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ। ਅੱਜ ਭਖਦਾ ਮਸਲਾ ਮਹਿੰਗਾਈ ਭੱਤੇ ਦੀ ਕਿਸ਼ਤ ਆ, ਜਿਹਨੂੰ ਆਮ ਆਪਾਂ ਸ਼ਾਰਟਕਟ D A ਕਹਿੰਦੇ ਆ, ਕਿਉਂਕਿ D A ਇੱਕ ਇਸ ਤਰ੍ਹਾਂ ਦੀ ਸਹੂਲਤ ਤੇ ਮਤਲਬ ਪ੍ਰਬੰ- ਪ੍ਰਬੰਧ ਹੈਗਾ ਇਹ ਕਿ ਜਦੋਂ ਕੇਂਦਰ ਸਰਕਾਰ ਜੋ ਕੀਮਤ ਸੂਚਕਾਂਕ ਆ ਉਹਦੇ 'ਚ ਵਾਧਾ ਹੁੰਦਾ, ਤਾਂ ਉਹ ਸੂਬਿਆਂ ਦੇ ਵਿੱਚ ਤੇ ਪੂਰੇ ਸੈਂਟਰ ਦੇ ਵਿੱਚ ਉਹਦੇ ਬਾਰੇ ਆਪਣਾ ਮਤਲਬ ਇੱਕ ਪੱਤਰ ਜਾਰੀ ਕਰ ਦਿੰਦੀ ਆ ਕਿ ਜਿਹੜੀ ਮਹਿੰਗਾਈ ਆ ਇਸ ਤਰ੍ਹਾਂ ਉਹਦੇ ਵਿੱਚ ਵਾਧਾ ਹੋਇਆ, ਕਦੇ ਦੋ ਪਰਸੈਂਟ, ਕਦੇ ਚਾਰ ਪਰਸੈਂਟ, ਕਦੇ ਤਿੰਨ ਪਰਸੈਂਟ, ਉਹ ਸੂਚਕਾਂਕ ਦੇ ਨਾਲ ਮਤਲਬ ਉਹਦਾ ਅਨਾਉਂਸਮੈਂਟ ਹੋ ਜਾਂਦੀ ਆ। ਤਾਂ ਜਦੋਂ ਕੇਂਦਰ ਦੀ ਅਨਾਉਂਸਮੈਂਟ ਆਉਂਦੀ ਆ ਤਾਂ ਕੁਦਰਤੀ ਗੱਲ ਆ ਵੀ ਸੂਬਿਆਂ ਦੇ ਕਰਮਚਾਰੀਆਂ ਨੂੰ ਉਸ ਵੇਲੇ ਉਮੀਦ ਬਣ ਜਾਂਦੀ ਆ ਕਿ ਉਹ ਸਾਨੂੰ ਹੁਣ D A ਦੀ ਕਿਸ਼ਤ ਮਿਲੇਗੀ। ਪਰੰਤੂ ਇੱਕ ਜਿਹੜੀ ਤਰਾਸਦੀ ਆ ਕਿ ਪੰਜਾਬ ਦੇ ਇਹ ਜਿਹੜੇ ਸੂਬੇ ਦੇ ਪਿਛਲੇ ਸਮੇਂ ਘੱਟੋ ਘੱਟ ਪੰਜ ਕਿਸ਼ਤਾਂ ਸਾਡੀਆਂ ਡਿਊ ਨੇ, ਜੇ ਆਪਾਂ ਜਨਵਰੀ ਦਾ ਮਹੀਨਾ ਵਿੱਚ ਪਾ ਲਈਏ ਤਾਂ ਛੇ ਬਣਦੀਆਂ ਨੇ। ਤਾਂ ਇਹਦੇ ਵਿੱਚ ਪਹਿਲਾਂ ਮੁਲਾਜ਼ਮਾਂ ਨੂੰ ਉਮੀਦ ਸੀ ਕਿ ਦੀਵਾਲੀ ਪਿੱਛੇ ਗੁਜ਼ਰੀ ਆ ਅਕਤੂਬਰ ਦੇ ਵਿੱਚ, ਕਿ ਦੀਵਾਲੀ ਵੇਲੇ ਜ਼ਰੂਰ ਮਿ- ਦੀਵਾਲੀ ਨੂੰ ਮਿੱਠਾ ਕਰਨਗੇ।
ਮਤਲਬ ਦੀਵਾਲੀ ਦਾ ਤੋਹਫਾ ਸਰਕਾਰ ਨਹੀਂ ਦੇ ਪਾਈ।
ਹਾਂ, ਇਹ ਪਹਿਲੀ ਵਾਰ ਹੋਇਆ ਕਿ ਦੀਵਾਲੀ ਤੋਹਫਾ ਨਹੀਂ ਦਿੱਤਾ ਗਿਆ ਤੇ ਨਾਲ ਮਤਲਬ ਦੀਵਾਲੀ ਫਿੱਕੀ ਰਹੀ, ਤਾਂ ਲੋਕਾਂ ਨੇ ਇਹ ਵੀ ਕਿਹਾ ਵੀ ਸਾਡੀ ਦੀਵਾਲੀ ਕਾਲੀ ਰਹੀ। ਸੋ ਮਤਲਬ ਰੋਸ ਉਹਨਾਂ ਦਾ ਜ- ਜਾਇਜ਼ ਸੀ। ਅੱਜ ਪੈਨਸ਼ਨਰ ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ, ਕੋਈ ਅੱਸੀ ਸਾਲਾ, ਕੋਈ ਨੱਬੇ ਸਾਲਾ, ਬਹੁਤ ਸਾਰੇ ਇਸ ਉਡੀਕ 'ਚ ਇਸ ਦੁਨੀਆ ਤੋਂ ਵਿਦਾ ਵੀ ਹੋ ਚੁੱਕੇ ਨੇ। ਸੋ ਉਹਨਾਂ ਪਰਿਵਾਰਾਂ ਦੀ, ਪੈਨਸ਼ਨਰ ਪਰਿਵਾਰਾਂ ਦੀ ਤੇ ਮੁਲਾਜ਼ਮਾਂ ਦੀ ਇਹ ਬਹੁਤ ਮਤਲਬ ਜਾਇਜ਼ ਤੇ ਇੱਕ ਬਹੁਤ ਸਭ ਤੋਂ ਛੋਟੀ ਮੰਗ ਆ ਕਿ D A ਦੀਆਂ ਕਿਸ਼ਤਾਂ ਜਾਰੀ ਕੀਤੀਆਂ ਜਾਣ।
ਤੇ ਪਰ ਜਿਹੜੀ ਮੁਲਾਜ਼ਮ ਵਿੰਗ ਦੀ ਹੁਣ ਤੱਕ ਦੀ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਪਹਿਲੀ meeting ਹੋਈ ਹੈ ਤੁਹਾਡੀ aam aadmi party ਦਾ ਮੁਲਾਜ਼ਮ ਵਿੰਗ ਦੀ, ਇਸ ਤੋਂ ਪਹਿਲਾਂ ਕਦੇ ਕੋਈ meeting ਨਹੀਂ ਹੋਈ ਇਸ ਮਸਲੇ ਤੋਂ ਲੈ ਕੇ?
ਨਹੀਂ, ਇਸ ਤਰ੍ਹਾਂ ਮੈਂ ਕਹਿੰਦਾ ਵੀ ਲਿਖਤੀ meeting ਨਹੀਂ ਕਦੇ ਆਈ ਸੀ। ਉਹ ਕੁਦਰਤੀ ਨਾਲ ਤਾਂ ਅਸੀਂ ਇਹ ਪ੍ਰੋਸੈਸ ਕਰਿਆ ਵੀ ਜਦੋਂ ਮਰਜ਼ੀ ਜਾਂਦੇ ਆ ਤਾਂ ਚੀਮਾ ਸਾਹਿਬ ਨੂੰ ਮਤਲਬ ਮੋਸਟਲੀ ਮਿਲ ਲੈਂਦੇ ਸੀ, ਜਾਂ ਚਲੋ ਥੱਲੇ ਅਧਿਕਾਰੀਆਂ ਨੂੰ ਲਿਖ ਪੜ੍ਹ ਕਰਿਆ ਆਉਂਦੇ। ਚਲੋ ਸਾਡਾ ਨਾਲੇ ਉਹਦੇ ਵਿੱਚ ਬਹੁਤਾ ਇਸ ਨਹੀਂ ਸੀ ਵੀ ਕਿ ਅਸੀਂ ਇਸੇ ਕੰਮ ਤੇ ਹੀ ਆ। ਮੁਲਾਜ਼ਮ ਜਥੇਬੰਦੀਆਂ ਹੀ ਮੀਟਿੰਗਾਂ ਕਰਦੀਆਂ ਰਹੀਆਂ ਨੇ। ਲਗਭਗ ਪੰਜਾਬ ਦੇ ਵਿੱਚ ਜਿੰਨੀਆਂ ਮੀਟਿੰਗਾਂ ਅ, ਚੀਮਾ ਸਾਹਿਬ ਨਾਲ ਹੋਈਆਂ ਨੇ ਜਥੇਬੰਦੀਆਂ ਦੀਆਂ, ਕਦੇ ਪਿਛਲੇ ਇਤਿਹਾਸ 'ਚ ਹੋਈਆਂ ਨਹੀਂ ਹਨ। ਬਹੁਤ ਮੀਟਿੰਗਾਂ ਹੋਈਆਂ ਨੇ, ਪਰ ਅਸੀਂ ਕੋਈ ਮੁਲਾਜ਼ਮਾਂ ਦੀ ਐ ਸਿੱਧੇ ਤੌਰ ਤੇ ਪ੍ਰਤੀਨਿਧਤਾ ਸਾਡੀ ਹੋਰ ਆ, ਕਿਉਂਕਿ ਹੁਣ ਅਸੀਂ ਰਿਟਾਇਰ ਹੋ ਗਏ, ਤਾਂ ਅ, ਜਿਉਂਦੀਆਂ ਜਾਗਦੀਆਂ ਜਥੇਬੰਦੀਆਂ ਬਹੁਤ ਵਧੀਆ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀਆਂ ਹੈਗੀਆਂ ਨੇ, ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਸੋ ਉਹ ਮੰਗਾਂ ਮਤਲਬ ਅਫੀਸ਼ੀਅਲ ਸਾਨੂੰ ਬੁਲਾ ਲਿਆ, ਲਿਖਤੀ ਰੂਪ ਸਾਨੂੰ ਲੈਟਰ ਆ ਗਈ, ਅਸੀਂ ਚਲੇ ਗਏ। ਸੋ ਮਤਲਬ ਉਹਦੇ ਵਿੱਚ ਅਸੀਂ ਮੰਗ ਪੱਤਰ ਆਪਣਾ ਦਿੱਤਾ ਹੋਇਆ ਸੀ ਕਿ D A ਦੀਆਂ ਪੰਜ ਕਿਸ਼ਤਾਂ, ਦੋ ਉਨਾਹਠ ਦਾ ਮਸਲਾ ਜੋ ਪੈਨਸ਼ਨਰਾਂ ਨੂੰ ਇੱਕ ਇੱਕ ਸੋਲਾਂ ਤੋਂ ਪਹਿਲਾਂ ਮਿਲਣਾ, ਜਿਹੜਾ ਕਿ ਮਤਲਬ ਇੱਕ ਮੁੱਦਾ ਨਹੀਂ, ਇੱਕ ਮਤਲਬ ਬੇਇਨਸਾਫੀ ਵਾਲਾ ਮਤਲਬ ਇਸ ਵੇਲੇ ਮਾਮਲਾ ਉਹ।
ਇਹ ਦੋ ਉਨਾਹਠ ਦਾ ਮਸਲਾ ਤਾਂ ਪੈਨਸ਼ਨਰਾਂ ਦਾ ਜਿਹੜਾ ਕਾਫੀ ਲਟਕ ਰਿਹਾ, ਪੈਨਸ਼ਨਰ ਇਸ ਗੱਲ ਨੂੰ ਬੜੇ ਲੈ ਕੇ ਚਿੰਤਤ ਨੇ।
ਲਟਕੀ ਰਿਹਾ ਇਹ ਨਾ, ਪਿਛਲੀ ਸਰਕਾਰ ਨੇ ਜਦੋਂ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਗਏ ਨੇ, ਉਹ ਜਾਂਦੇ ਹੋਏ ਕੰਮ ਗਲਤ ਕਰ ਗਏ।
ਜੀ। ਜੀ।
ਜਦੋਂ ਇੱਕ ਇੱਕ ਸੋਲਾਂ ਨੂੰ ਮਹਿੰਗਾਈ ਭੱਤੇ ਦੀ ਦਰ ਇੱਕ ਸੌ ਪੱਚੀ ਪਰਸੈਂਟ ਸੀ, ਤਾਂ ਉਹਨਾਂ ਨੇ ਇੱਕ ਸੌ ਤੇਰਾਂ ਨਾਲ ਇਸ ਮਤਲਬ ਤਨਖਾਹ ਦੀ ਜਿਹੜੀ ਫਿਕਸੇਸ਼ਨ ਕਰਤੀ।
ਜੀ। ਜੀ। ਪਰ ਇਸ ਤਰ੍ਹਾਂ ਕਿਉਂ ਕਰਿਆ ਫਿਰ ਉਹਨਾਂ ਨੇ?
ਇਸ ਤਰ੍ਹਾਂ ਕਿ ਪਹਿਲਾਂ ਤਾਂ ਉਹਨਾਂ ਨੇ ਸੋਲਾਂ ਦਾ ਕਮਿਸ਼ਨ ਆ ਕੇ ਇੱਕੀ 'ਚ ਦਿੱਤਾ।
ਅੱਛਾ ਜੀ।
ਉਹ ਇੰਨਾ ਹੀ ਉਡੀਕ ਹੋ ਗਈ ਚਾਰ ਪੰਜ ਸਾਲ ਦੀ, ਤਾਂ ਮੁਲਾਜ਼ਮਾਂ ਨੂੰ ਤੇ ਮੁਲਾਜ਼ਮ ਜਥੇਬੰਦੀਆਂ ਨੂੰ ਇਹ ਲੱਗਣ ਲੱਗ ਗਿਆ ਕਿ ਜੋ ਦਿੰਦੇ ਨੇ ਉਹੀ ਸਹੀ, ਕਿਉਂਕਿ ਅਗਲੀ election ਹੋਣ ਵਾਲੀ ਸੀ।
ਜੀ। ਜੀ।
ਉੱਧਰੋਂ ਮਤਲਬ ਪਿਛਲੀ ਸਰਕਾਰ ਨੇ ਆਪਣਾ ਹਿਸਾਬ ਕਿਤਾਬ ਨਿਬੇੜਨਾ ਸੀ। ਉਹਨਾਂ ਨੇ ਮਤਲਬ ਇਸ ਆਪਦੀ ਜਲਦਬਾਜ਼ੀ 'ਚ ਤੇ ਮੁਲਾਜ਼ਮਾਂ ਦੀ ਭਾਵੁਕਤਾ ਨੂੰ ਕੈਸ਼ ਕਰਦਿਆਂ ਉਹ ਇੱਕ ਸੌ ਪੱਚੀ ਵਾਲਾ ਜਿਹੜਾ ਮਹਿੰਗਾਈ ਭੱਤਾ ਸੀ ਇੱਕ ਸੌ ਤੇਰਾਂ ਦੇ ਫਿਕਸ ਕਰਕੇ ਮੁਲਾਜ਼ਮ ਆਗੂਆਂ ਨੂੰ ਮਨਾ ਲਿਆ ਜਾਂ ਥੋਪਤਾ, ਉਹ ਫਿਕਸੇਸ਼ਨ ਲੈਣੀ ਪਈ।
ਪਰ ਇਹ ਵੀ ਲੱਗਦਾ ਨਹੀਂ ਤੁਹਾਨੂੰ ਕਿ ਵੀ ਜਿਵੇਂ ਉਸ ਵੇਲੇ ਮੁਲਾ ਆਪਣੇ ਪੂਰੇ ਪੰਜਾਬ ਦੇ ਮੁਲਾਜ਼ਮ ਔਰ ਪੈਨਸ਼ਨਰ ਮਨਪ੍ਰੀਤ ਸਿੰਘ ਬਾਦਲ ਨੂੰ ਵਾਰ-ਵਾਰ ਰੈਲੀਆਂ ਦੇ ਵਿੱਚ ਕਹਿਣ ਲੱਗੇ ਸੀਗੇ ਕਿ ਜੀ ਅਸੀਂ ਤੁਹਾਡੇ ਹਲਕੇ ਜਾ ਕੇ ਵਿਰੋਧ ਕਰਾਂਗੇ, ਕਿਆ ਮਨਪ੍ਰੀਤ ਸਿੰਘ ਬਾਦਲ ਨੂੰ ਜਿਹੜਾ ਹਾਰ ਦਾ ਸਾਹਮਣਾ ਉਹਦੇ ਕਰਕੇ ਤਾਂ ਨਹੀਂ ਦੇਖਣਾ ਪਿਆ?
ਸਭ ਤੋਂ ਵੱਡਾ ਕਾਰਨ ਜੀ ਜਿਹੜਾ ਤੁਸੀਂ ਗੱਲ ਦੱਸੀ ਆ, ਸਭ ਤੋਂ ਵੱਡਾ ਕਾਰਨ ਮਨਪ੍ਰੀਤ ਬਾਦਲ ਦੀ ਮੁਲਾਜ਼ਮਾਂ ਨਾਲ ਪੇ ਕਮਿਸ਼ਨ ਦੀ ਫਿਕਸੇਸ਼ਨ ਕੀਤੀ ਬੇਈਮਾਨੀ, ਉਹਦੇ ਮਤਲਬ ਆਪਣੇ ਬੇੜੀ 'ਚ ਵੱਟੇ ਬਣੇ ਨੇ, ਕਿਉਂਕਿ ਉਹਦੀ ਹਾਰ ਦਾ ਕਾਰਨ ਸੱਚੀ ਮੁੱਚੀ ਪਿੰਡ ਪਿੰਡ ਜਾ ਕੇ ਉਹਦੇ ਹਲਕੇ ਜਾ ਕੇ ਮੁਲਾਜ਼ਮ ਵਰਗ ਨੇ ਬਹੁਤ ਹੀ ਮਤਲਬ ਧੂੰਆਂ ਧਾਰ ਪ੍ਰਚਾਰ ਕੀਤਾ ਵੀ ਕਿਸੇ ਨੂੰ ਵੋਟ ਪਾ ਦਿਓ, ਇਹ ਬੰਦੇ ਨੂੰ ਵੋਟ ਨਹੀਂ ਪਾਉਣੀ।
ਜੀ। ਜੀ। ਪਰ ਜਿਵੇਂ ਹੁਣ ਤੁਹਾਡੀ ਸਰਕਾਰ D A ਲਟਕਾ ਰਹੀ ਹੈ, ਹੁਣ ਤੱਕ ਦਿੱਤਾ ਨਹੀਂ ਦਿੱਤਾ ਨਹੀਂ, ਹਰ ਤਿਉਹਾਰ ਤਿੱਥ ਤਿਉਹਾਰ ਲੰਘ ਗਏ ਔਰ ਮੁਲਾਜ਼ਮ ਪੂਰੇ ਮੰਗਾਂ ਤਾਂ ਉਹਨਾਂ ਦੀਆਂ ਬਹੁਤ ਨੇ, ਪਰ D A ਉਹ ਉਹ ਜਿਹੜਾ ਸਿਰਫ ਇੱਕ D A ਮਿਲ ਜੇ ਤਾਂ ਉਹਨੂੰ ਲੈ ਕੇ ਕਿਆ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਇਸ ਚੀਜ਼ ਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਜਾਂ ਸਰਕਾਰ ਇਹਦੇ ਬਾਰੇ ਕੋਈ ਸੋਚ ਰਹੀ ਹੈ?
ਵਿਰੋਧ ਸੜਕਾਂ ਤੇ ਤਾਂ ਆ ਚੁੱਕਿਆ ਤੇ ਵਿਰੋਧ ਮਨਾਂ 'ਚ ਵੀ ਆ।
ਜੀ। ਜੀ।
D A ਕਰਕੇ ਮਤਲਬ ਮੁਲਾਜ਼ਮਾਂ ਦਾ ਜਿਹੜਾ ਵਿਰੋਧ ਆ ਉਹ ਜਾਇਜ਼ ਵੀ ਆ ਤੇ ਇਸ ਵੇਲੇ ਸਰਕਾਰ ਦੇ ਪ੍ਰਤੀ ਰੋਸ ਆ ਪੂਰਾ ਕਿ D A ਦੀ ਦੇਰੀ ਕਿਉਂ।
ਜੀ। ਜੀ।
ਸਰਕਾਰਾਂ ਦੀਆਂ ਕੁਝ ਮਜਬੂਰੀਆਂ ਵੀ ਹੋਣਗੀਆਂ, ਅਸੀਂ ਕੋਈ ਉਸ ਗੱਲ ਦੀ ਵਿਰੋਧਤਾ ਨਹੀਂ ਕਰ ਸਕਦੇ, ਪਰ ਅਸੀਂ ਤੇ ਇਸ ਗੱਲ ਦੀ ਗੱਲ ਕਰਦੇ ਹਾਂ ਵੀ ਜਿਹੜੀ ਚੱਲ ਰਹੀ ਪ੍ਰਕਿਰਿਆ ਦੇ ਵਿੱਚ ਲੰਮਾ ਸਮਾਂ ਜੋ ਗੈਪ ਪੈ ਜੇ ਤਾਂ ਉਹ ਫਿਰ ਸ਼ੱਕ ਵੱਧਦਾ ਵੱਧਦਾ ਸੱਚ ਬਦਲ ਜਾਂਦਾ ਵੀ ਸਾਨੂੰ ਇਸ ਮਤਲਬ ਸਰਕਾਰ ਤੋਂ D A ਨਾ ਮਿਲਣ ਦਾ ਕਾਰਨ ਸਰਕਾਰ ਮੁਲਾਜ਼ਮ ਤੇ ਪੈਨਸ਼ਨ ਵਿਰੋਧੀ ਹੁੰਦੀ ਜਾਪਦੀ ਹੈ ਲੋਕਾਂ ਨੂੰ। ਸੋ ਮਤਲਬ ਕੱਲ੍ਹ ਉਹਨਾਂ ਦੀ ਜਿਹੜੀ meeting ਸੀ ਬੜੀ ਹਲੀਮੀ ਨਾਲ ਹੋਈ ਆ। ਉਹਨਾਂ ਨੇ ਵਿੱਤ ਮੰਤਰੀ ਸਾਹਿਬ ਨੇ ਕਿਹਾ ਵੀ ਮੈਂ ਜਲਦੀ ਸੀ ਐਮ ਸਾਹਿਬ ਨਾਲ ਗੱਲ ਕਰਦਾ ਵੀ ਕਿਸ਼ਤਾਂ ਦੀ ਜੋ ਪੰਜ ਕਿਸ਼ਤਾਂ ਪੈਂਡਿੰਗ ਨੇ ਆਪਣੀਆਂ, ਉਹਨਾਂ 'ਚੋਂ ਅਸੀਂ ਇੱਕ ਦੋ ਕਿਸ਼ਤਾਂ ਦਾ ਇੰਤਜ਼ਾਮ ਜ਼ਰੂਰ ਕਰਾਂਗੇ। ਉਹਨਾਂ ਨੇ ਮਤਲਬ ਨਾਲ ਵਿੱਤ ਸਕੱਤਰ ਤੋਂ ਵੀ ਹੁੰਗਾਰਾ ਲਿਆ ਵੀ ਆਪਾਂ ਨੂੰ ਇਹ ਪ੍ਰਾਇਓਰਟੀ 'ਤੇ ਕਰਨਾ ਪੈਣਾ। ਇਸੇ ਤਰ੍ਹਾਂ ਦੋ ਉਨਾਹਠ ਦਾ ਦੋ ਉਨਾਹਠ ਦਾ ਤਾਂ ਜੋ ਪੇ ਕਮਿਸ਼ਨ ਨੇ ਸੈਂਟਰ ਦੇ ਮਤਲਬ ਪੈਟਰਨ 'ਤੇ ਕਿਹਾ ਸੀ ਵੀ ਜਿਵੇਂ ਉਹਨਾਂ ਨੇ ਇੱਕ ਸੌ ਦੋ ਸਤਵੰਜਾ ਦਿੱਤਾ, ਪੰਜਾਬ ਸਰਕਾਰ ਦਾ ਥੋੜ੍ਹਾ ਜਿਹਾ ਸਕੇਲ ਵੱਧ ਸੀ, ਇਹਨੇ ਦੋ ਉਨਾਹਠ ਸੀ, ਤਾਂ ਉਹ ਕਰਮਚਾਰੀ ਸਾਡੇ ਜਿਹੜੇ ਪੈਨਸ਼ਨ ਪੁਰਾਣੇ ਨੇ ਉਹ ਦੋ ਉਨਾਹਠ ਤੋਂ ਉਹੀ ਮੰਗਦੇ ਨੇ ਜਿਹੜਾ ਸਰਕਾਰਾਂ ਨੇ ਕਰਿਆ, ਜੋ ਪੰਜਾਬ ਦੇ ਪੇ ਕਮਿਸ਼ਨ ਦਿੱਤਾ। ਸੋ ਦੋ ਉਨਾਹਠ ਦੇਣ ਨਾਲ ਪੰਜਾਬ ਸਰਕਾਰ ਪ੍ਰਤੀ ਕੋਰਟਾਂ ਦੇ ਵਿੱਚ ਜਿਹੜੇ ਪੈਨਸ਼ਨਾਂ ਦੇ ਕੇਸ ਨੇ, ਲਿਟੀਗੇਸ਼ਨ ਆ, ਕੋਈ ਵੀ ਮਤਲਬ ਮੁਕੱਦਮੇਬਾਜ਼ੀ ਆ, ਜ਼ੀਰੋ ਪਰਸੈਂਟ ਹੋ ਜਾਊਗੀ ਤੇ ਸਾਰੇ ਪੈਨਸ਼ਨਾਂ ਦੀ ਕੋਈ ਮੰਗ ਨਹੀਂ। ਉਸ ਤੋਂ ਬਾਅਦ ਫਿਰ ਪੈਨਸ਼ਨਾਂ ਦੀ ਕੋਈ ਮੰਗ ਨਹੀਂ, ਇੱਕ D.A ਮੰਗ ਆ ਇਕੱਲੀ। ਅੱਜ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਵੱਡੀਆਂ ਮੰਗਾਂ ਭੁੱਲ ਕੇ D.A ਮੰਗ ਬਣੀ ਹੋਈ ਆ ਤੇ D.A ਦੇਣ ਦਾ ਸਰਕਾਰ ਨੇ ਵਾਅਦਾ ਕਰਿਆ ਵੀ D.A ਜ਼ਰੂਰ ਦੇਵਾਂਗੇ ਅਸੀਂ। ਉਮੀਦ ਆਪਾਂ ਨੂੰ ਛੇਤੀ D.A ਦੀ ਪ੍ਰਾਪਤੀ ਹੋ ਜਾਵੇਗੀ। ਅਸੀਂ ਇਸ ਗੱਲ ਦੇ ਪਿੱਛੇ ਵੀ ਪਹਿਲਾਂ ਵੀ ਲੱਗੇ ਹੋਏ ਸੀ, ਹੁਣ ਵੀ ਇਹਦਾ ਪੈਰਵੀ ਵੀ ਕਰਾਂਗੇ ਵੀ D.A ਦੀ ਅਨਾਉਂਸਮੈਂਟ ਕਰਵਾਈਏ ਕੋਈ ਨਾ ਕੁਛ।
ਤੇ ਹੋਰ ਮੁਲਾਜ਼ਮਾਂ ਦੀਆਂ ਜਾਂ ਪੈਨਸ਼ਨਰਾਂ ਦੀਆਂ ਕਿਹੜੀਆਂ ਇਹੋ ਜਿਹੀਆਂ ਮੰਗਾਂ, ਜ਼ਰੂਰੀ ਮੰਗਾਂ ਨੇ ਜਿਹੜੀਆਂ ਪਾਰਟੀ ਨੂੰ, ਤੁਹਾਡੀ ਨੂੰ ਔਰ ਸਰਕਾਰ ਨੂੰ ਉਹ ਉਹ ਜਿਹੜਾ ਫਾਇਦੇਮੰਦ ਹੋ ਸਕਦੀਆਂ? ਕਿਹੋ ਜਿਹੀਆਂ ਕਿਹੜੀਆਂ ਮੰਗਾਂ ਜਿਹਦੇ ਨਾਲ ਮੁਲਾਜ਼ਮ ਔਰ ਪੈਨਸ਼ਨਰ ਖੁਸ਼ ਹੋ ਸਕਦੇ ਆ ਔਰ ਸਰਕਾਰ ਦਾ ਵੀ ਕਿਤੇ ਨਾ ਕਿਤੇ ਉਹਦੇ 'ਚ ਫਾਇਦਾ ਹੋ ਸਕਦਾ?
ਸਭ ਤੋਂ ਵੱਡਾ ਤਾਂ ਜੀ D.A ਤੇ ਦੋ ਉਨਾਹਠ ਆ, ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਬਹਾਲ ਕਰਨੀ।
ਲੱਗਦਾ ਤੁਹਾਨੂੰ ਵੀ ਇਹਦਾ ਹੱਲ ਹੋ ਜਾਏਗਾ?
ਆ ਦੇਖੋ, ਜਿਹੜੀਆਂ ਦਾ D.A ਤੇ ਦੋ ਉਨਾਹਠ ਆ, ਇਹ ਤਾਂ ਪੰਜਾਬ ਸਰਕਾਰ ਦੇ ਮਤਲਬ ਪਰਵਿਊ 'ਚ ਆ।
ਹਾਂਜੀ
ਸਿਰਫ ਇਹਦੇ ਵਿੱਚ ਗੱਲ ਪੈਸੇ ਦੀ ਆ। ਸਰਕਾਰ ਨੂੰ ਕੋਈ ਨਾ ਕੋਈ ਪਾਸਿਓਂ ਖੂੰਜੇ ਫਰੋਲ ਕੇ ਇਹ ਪੈਸੇ ਦੇਣੇ ਚਾਹੀਦੇ ਨੇ ਤੇ ਦੇਣ ਦੀ ਸਰਕਾਰ ਨੇ ਮਤਲਬ ਆਸ ਬੁਝਾਈ ਵੀ ਆ, ਵੀ ਆਸ ਬਣਦੀ ਆ। ਸੋ ਜਿਹੜੀ ਮਤਲਬ ਪੁਰਾਣੀ ਪੈਨਸ਼ਨ ਬਹਾਲੀ ਆ, ਉਹ ਮਸਲਾ ਤੇ ਨਾਲ ਕੱਚੇ ਮੁਲਾਜ਼ਮ ਪੱਕੇ ਕਰਨੇ ਤੇ ਇੱਕ ਕੇਂਦਰੀ ਸਕੇਲ ਪੰਜਾਬ ਦੇ ਸੂਬਿਆਂ ਤੇ ਲਾਗੂ ਨੇ, ਉਹਦੇ ਬਾਰੇ ਵੀ ਸਰਕਾਰ ਮਤਲਬ ਜੇ ਰੀਕਨਸੀਡਰ ਕਰ ਲੇ, ਬਹੁਤ ਵੱਡੀ ਗੱਲ ਹੋ ਜੇ। ਇਸੇ ਤਰ੍ਹਾਂ ਬੇਸਿਕ ਪੇ ਤੇ ਕੰਮ ਕਰਨਾ, ਕਿਉਂਕਿ ਉਹਦੇ ਵਿੱਚ ਇਹ ਆਉਂਦਾ ਵੀ ਜਿਹੜਾ ਇਹ ਕੰਮ ਬਾਦਲ ਸਰਕਾਰ ਨੇ ਕੀਤੇ ਮੁਲਾਜ਼ਮ ਵਿਰੋਧੀ, ਜਿਹੜੇ ਕੰਮ congress ਨੇ ਮੁਲਾਜ਼ਮ ਵਿਰੋਧੀ ਕੀਤੇ, ਉਹਨਾਂ ਨੂੰ ਹੁਣ aam aadmi party ਦੇ ਨਾਲ ਜੋੜ ਕੇ ਦੇਖਿਆ ਜਾਂਦਾ ਵੀ ਇਹਨਾਂ ਨੇ ਉਹ ਸੂਤ ਕਿਉਂ ਨਹੀਂ ਕੀਤੇ। ਉਹਨਾਂ ਸੁਧਾਰ ਕਰਨਾ ਬਣਦਾ। ਜੇ ਇਹ ਦੋ ਦੋ ਤਿੰਨ ਸੁਧਾਰ ਹੋ ਜਾਣ ਤਾਂ ਮੁਲਾਜ਼ਮ ਕੋਠਿਆਂ ਤੇ ਨੱਚ ਨੱਚ ਕੇ ਵੋਟਾਂ ਪਾਉਣਗੇ।
ਪਰ ਜਿਹੜੀ ਉਹ ਮੁਲਾਜ਼ਮਾਂ ਨੇ ਪੁਰਾਣੀ ਪੈਨਸ਼ਨ ਸਕੀਮ ਦੋ ਹਜ਼ਾਰ ਚਾਰ ਤੋਂ ਬਾਅਦ ਵਾਲਿਆਂ ਵਾਸਤੇ aam aadmi party ਦੀ ਸਰਕਾਰ ਨੇ ਪੁਰਾਣੀ ਪੈਨਸ਼ਨ ਸਕੀਮ ਦੀ ਇੱਕ ਸਿੰਗਲ ਪੇਜ ਦੀ ਨੋਟੀਫਿਕੇਸ਼ਨ ਜਾਰੀ ਵੀ ਕੀਤੀ ਸੀ, ਉਸ ਉਹਨੂੰ ਲੈ ਕੇ ਹੋਰ ਸੂਬਿਆਂ 'ਚ ਪ੍ਰਚਾਰ ਵੀ ਪਾਰਟੀ ਨੇ ਕੀਤਾ ਚੋਣਾਂ ਦੇ ਦੌਰਾਨ, ਤੇ ਉਹ ਹਾਲੇ ਵੀ ਹੱਲ ਨਹੀਂ ਹੋਈ। ਕਿਆ ਉਸ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਨਹੀਂ ਹੈ ਕਿ ਵੀ ਅਸੀਂ ਵਾਅਦਾ ਵੀ ਕੀਤਾ ਸੀਗਾ?
ਹਾਂ, ਦੇਖੋ, ਕਈ ਵਾਰੀ ਸਰਕਾਰਾਂ ਕੀ ਕਰਦੀਆਂ ਨੇ, ਕਾਹਲ ਦੇ ਵਿੱਚ ਜਾਂ ਕਿਸੇ ਮਤਲਬ ਆਪਾਂ ਕਿਸੇ ਕੱਚੀ ਪੂਰੀ ਜਾਣਕਾਰੀ ਨਾਲ ਇਸ ਤਰ੍ਹਾਂ ਦਾ ਮਤਲਬ ਵਾਅਦਾ ਹੋ ਜਾਂਦਾ, ਪਰ ਉਹ ਜੇ ਵਾਅਦਾ ਨਹੀਂ ਪੁੱਗਦਾ ਤਾਂ ਉਹਦਾ ਵਿਰੋਧ ਕੇਂਦਰ ਤੱਕ ਹੋ ਰਿਹਾ। ਅੱਜ ਹਿੰਦੁਸਤਾਨ ਦੇ ਸਾਰੇ ਸੂਬੇ ਜਾ ਕੇ ਦਿੱਲੀ ਮੁਜ਼ਾਹਰੇ ਕਰ ਰਹੇ ਨੇ ਕਿ ਜਿਹੜੀ ਐਨ ਪੀ ਐਸ ਆ, ਨਿਊ ਪੈਨਸ਼ਨ ਪਾਲਿਸੀ ਜਿਹੜੀ ਬਣੀ ਸਰਕਾਰ ਦੀ, ਉਹ ਦੋ ਹਜ਼ਾਰ ਚਾਰ ਤੋਂ ਲਾਗੂ ਆ ਤੇ ਦੋ ਹਜ਼ਾਰ ਚਾਰ ਵਾਲੇ ਕਰਮਚਾਰੀ ਹੁਣ ਰਿਟਾਇਰ ਹੋਣ ਦੇ ਨੇੜੇ ਪਹੁੰਚ ਗਏ ਤੇ ਹੋਣ ਲੱਗ ਵੀ ਗਏ। ਸੋ ਉਹਨਾਂ ਨੂੰ ਲਾਭ ਨਹੀਂ ਹੈਗਾ। ਪੈਨਸ਼ਨ ਇੱਕ ਜੀਵਨ ਦੀ ਮਤਲਬ ਧੁਰਾ ਬਣਦੀ ਆ, ਗਲੂਕੋਜ਼ ਆ ਜੀਵਨ ਦੀ ਇੱਕ, ਤੇ ਨਾ ਹੀ ਪੈਨਸ਼ਨ ਕੋਈ ਖੈਰਾਤ ਆ। ਤੇ ਮਾਨਯੋਗ ਸੁਪਰੀਮ ਕੋਰਟ ਕਹਿ ਚੁੱਕੀ ਆ ਕਿ ਪੈਨਸ਼ਨ ਦੇਣੀ ਸਰਕਾਰ ਦਾ ਫਰਜ਼ ਬਣਦਾ, ਇਹ ਇਹਨਾਂ ਦੀ ਜੀਵਨ ਦੀ ਕਮਾਈ ਆ, ਸੋ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ। ਮੈਂ ਤਾਂ ਐਜ ਮੁਲਾਜ਼ਮ ਇਹੀ ਗੱਲ ਦੀ ਪ੍ਰੋੜਤਾ ਕਰੂੰਗਾ ਜੀ।
ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਦੇ ਹੀ ਜਿਹੜੇ ਸੂਬਿਆਂ ਦੀਆਂ ਸਰਕਾਰਾਂ ਦੇ ਬੇੜੀਆਂ 'ਚ ਵੱਟੇ ਪਾਏ ਆ ਕਿ ਪੈਨਸ਼ਨ ਜਿਹੜੀ ਬੰਦ ਕਰਕੇ ਜਾਂ ਕੁਝ ਵੀ ਹੁਣ?
ਬਹੁਤ ਸਾਰਾ ਬਹੁਤ ਸਾਰਾ ਕੁਝ ਕੇਂਦਰ ਤੋਂ ਸ਼ੁਰੂ ਹੁੰਦਾ, ਉਹਦੇ ਵਿੱਚ ਫਿਰ ਕੁਝ ਬਹਾਨੇ ਮਿਲ ਜਾਂਦੇ ਨੇ, ਕੁਝ ਮਤਲਬ ਸਰਕਾਰਾਂ ਡੇ ਬਾਈ ਡੇ ਪ੍ਰਾਈਵੇਟੇਸ਼ਨ ਐਂਟਰੀ ਕਰ ਰਿਹਾ, ਸਰਕਾਰੀ ਅਦਾਰੇ ਘਟ ਰਹੇ ਨੇ ਜਾਂ ਮਤਲਬ ਸਹੂਲਤਾਂ ਘਟ ਰਹੀਆਂ ਨੇ।
ਹਾਂਜੀ,
ਮਤਲਬ ਹੁਣ ਪੁਰਾਣੀ ਪੈਨਸ਼ਨ ਦੀ ਜਿਹੜੀ ਬਹਾਲੀ ਆ, ਉਹ ਮਤਲਬ ਬਾਕੀ ਪਾਸੇ ਵੀ ਹੁਣ ਜਿਹੜੇ ਪੁਰਾਣੇ ਪ੍ਰਾਈਵੇਟ ਖੇਤਰ ਨੇ ਉੱਥੇ ਪੈਨਸ਼ਨਾਂ ਹੈ ਨਹੀਂ, ਤਾਂ ਸਰਕਾਰਾਂ ਦਾ ਮਤਲਬ ਜਿਹੜਾ ਬਿਊਰੋਕਰੇਟ ਲੋਕ ਨੇ, ਇਹ ਮਤਲਬ ਆਪਣੇ ਲਾਭ ਵੱਧ ਲੈ ਕੇ ਤਾਂ ਆਮ ਜਿਹੜੇ ਵਰਗ ਨੇ ਉਹਨਾਂ ਨੂੰ ਮਤਲਬ ਨਿਪੀੜਿਆ ਜਾਂਦਾ। ਇਹ ਮਤਲਬ ਕੇਂਦਰ ਸਰਕਾਰ ਬਹਾਲ ਕਰੇ ਨਾ ਕਰੇ ਤਾਂ ਸੂਬਾ ਇਹਦੇ ਬਾਰੇ ਬਹੁਤ ਵੱਡਾ ਦਲੇਰੀ ਦਾ ਫੈਸਲਾ ਲੈ ਸਕਦਾ ਤੇ ਲੈਣਾ ਚਾਹੀਦਾ, ਉਦਾਹਰਨ ਬਣਨ ਤਾਂ ਕਿ ਵੀ ਸਾਡੇ ਸੂਬੇ ਦੇ ਕਰਮਚਾਰੀਆਂ ਨੂੰ ਪੈਨਸ਼ਨ ਮਿਲਦੀ ਆ। ਇਹ ਇੱਕ ਵੱਡਾ ਸਟੈਪ ਆ, ਉਹ ਮਿਲਣੀ ਵੀ ਜਾ ਕੇ ਕਿਤੇ ਅੱਜ ਨਹੀਂ ਮਿਲਣੀ, ਜਿਹੜਾ ਬੱਚਾ ਅੱਜ ਭਰਤੀ ਹੋਊਗਾ ਉਹਨੂੰ ਤੀਹ ਪੈਂਤੀ ਸਾਲ ਨੂੰ ਮਿਲਣੀ ਆ। ਸੋ ਮਤਲਬ ਲੰਮੇ ਸਮੇਂ ਦਾ ਫੈਸਲਾ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ।
ਤੇ ਜਿਹੜੀ ਹੁਣ ਤੁਹਾਡੇ ਨਾਲ ਕੱਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ meeting ਹੋਈ ਆ, ਉਹਦੇ ਵਿੱਚ D A ਦੇਣ ਦੇ ਬਾਰੇ ਕੋਈ ਸਮਾਂਬੱਧ ਕੀਤਾ ਕੋਈ ਸਰਕਾਰ ਨੇ?
ਹਾਂ, ਉਹਨਾਂ ਨੇ ਇਹ ਕਿਹਾ ਵੀ ਮੈਂ ਕੁਛ ਆਉਣ ਵਾਲੇ ਹਫ਼ਤੇ 'ਚ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗਾ ਤੇ ਤੁਹਾਨੂੰ ਮੈਂ ਦੁਬਾਰੇ ਬੁਲਾਵਾਂਗਾ। ਅਸੀਂ ਜਥੇਬੰਦੀਆਂ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ ਬਾਕੀ ਜ਼ਿਲ੍ਹਿਆਂ ਦੇ, ਉਹਨਾਂ ਦੇ ਫੋਨ ਵੀ ਆਏ ਸੀ ਵੀ ਸਾਨੂੰ ਬੁਲਾ ਲੈਂਦੇ, ਪਰੰਤੂ ਕੁਛ ਮੌਸਮ ਖਰਾਬ ਸੀ, ਕੁਛ meeting ਕਈ ਵਾਰ ਰੁਝੇਵੇਂ ਹੋ ਜਾਂਦੇ ਨੇ। ਪਹਿਲਾਂ ਵੀ ਇੱਕ ਵਾਰੀ meeting ਪੋਸਟਪੋਨ ਹੋ ਗਈ ਸੀ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਪੰਜ ਚਾਰ ਬੰਦੇ ਗਏ ਸੀ। ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪੈਨਲ meeting ਕਰਾਂਗੇ ਤੇ ਨਾਲ ਉਮੀਦ ਹੈ ਵੀ ਉਹਦੇ ਅਸੀਂ ਖਾਲੀ ਹੱਥ ਨਹੀਂ ਆਉਂਦੇ, ਸ਼ਾਇਦ ਇਹ ਲੋਹੜੀ ਨੂੰ ਆਪਾਂ ਮਿੱਠੀ ਕਰ ਦਈਏ, ਜੇ ਦੀਵਾਲੀ ਤਾਂ ਫਿੱਕੀ ਰਹਿ ਗਈ ਸੀ, ਇਹ ਉਮੀਦ ਹੈ ਸਾਨੂੰ।
ਸੋ ਦੋਸਤੋ, ਮੁਲਾਜ਼ਮ ਸਾਥੀਓ ਔਰ ਪੈਨਸ਼ਨਰ ਬਾਬਿਓ, ਤੁਹਾਨੂੰ ਅਸੀਂ aam aadmi party ਦੇ ਮੁਲਾਜ਼ਮ ਵਿੰਗ, ਐਕਸ ਮੁਲਾਜ਼ਮ ਵਿੰਗ ਦੀ ਜਿਹੜੀ meeting ਹੋਈ ਹੈ, ਗੁਰਮੇਲ ਸਿੰਘ ਸਿੱਧੂ ਨਾਲ ਗੱਲਬਾਤ ਕਰਾਈ। ਕੱਲ ਵਿੱਤ ਮੰਤਰੀ ਪੰਜਾਬ ਨਾਲ ਸੈਕਟਰੀਏਟ ਵਿਖੇ meeting ਹੋਈ, ਡੀਸੀ ਸੰਗਰੂਰ ਦੇ ਰਾਹੀਂ meeting ਹੋਈ ਹੈ ਤੇ ਹੁਣ ਇਹਨਾਂ ਨੇ ਕਿਹਾ ਕਿ ਵੀ ਜਿਹੜੇ D A ਹੈ, ਮੁਲਾਜ਼ਮਾਂ ਦੀ ਜਿਹੜੀ ਪੱਖ ਦੀ ਮੰਗ ਹੈ D A, ਕੁਛ ਨਾ ਕੁਛ ਜਿਵੇਂ ਲੋਹੜੀ ਦੇ ਤਿਉਹਾਰ ਤੇ ਮੂੰਹ ਮਿੱਠਾ ਹੋਣ ਦੀ ਸੰਭਾਵਨਾ। ਹਾਲਾਂਕਿ ਵਿੱਤ ਮੰਤਰੀ ਨੇ ਕੋਈ ਫਿਕਸ ਡੇਟ ਨਹੀਂ ਦਿੱਤੀ, ਸਮਾਂਬੱਧ ਕੀਤਾ ਨਹੀਂ, ਪਰ ਪੋਸੀਬਿਲਿਟੀ ਹੈ ਕਿ ਇਹ ਹੋ ਜਾਊਗਾ। ਤੇ ਸੋ ਜਿਹੜੀ ਹੈਗੀ D A ਦੀ ਮੰਗ ਪਹਿਲਾਂ ਇੱਕ ਪੂਰੀ ਹੋ ਜਾਏ, ਇਹਦੇ ਨਾਲ ਸ਼ਾਇਦ ਮੁਲਾਜ਼ਮਾਂ ਦੇ ਵਿੱਚ ਜਿਹੜੀ ਖੁਸ਼ੀ ਦਾ ਮਾਹੌਲ ਕਿਤੇ ਨਾ ਕਿਤੇ ਪੈਦਾ ਹੋ ਜਾਊਗਾ। ਸੋ ਅਸੀਂ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੁਲਾਜ਼ਮਾਂ ਪੈਨਸ਼ਨਰਾਂ ਦੀਆਂ ਮੰਗਾਂ ਨੂੰ ਲੈ ਕੇ, ਸੋ Punjab Explore ਤੁਹਾਡੀਆਂ ਉਸ ਖਾਹਿਸ਼ਾਂ ਨੂੰ, ਉਹਨਾਂ ਉਸ ਗੱਲ ਦੇ ਉੱਤੇ ਖਰਾ ਉਤਰ ਰਿਹਾ। ਸੋ ਤੁਸੀਂ, ਮੇਰੀ ਅਪੀਲ ਹੈ ਕਿ Punjab Explore ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਲੱਖਾਂ ਮੁਲਾਜ਼ਮਾਂ ਹੁਣ ਤੱਕ ਤਾਂ ਤੁਸੀਂ ਜਿਹੜੀ ਹਨੇਰੀ ਲਿਆ ਦਿਓ, ਇਹਨਾਂ ਨੂੰ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਤਾਂ ਕਿ ਅਗਲੀ ਜਿਹੜੀ ਤੁਹਾਡੇ ਨਾਲ ਹੋਰ ਕੋਈ ਗੱਲਬਾਤ ਹੈ ਉਹ ਵੀ ਅਸੀਂ ਕੰਟੀਨਿਊ ਕਰ ਸਕੀਏ ਔਰ ਵੱਧ ਤੋਂ ਵੱਧ ਮੁਲਾਜ਼ਮ ਔਰ ਪੈਨਸ਼ਨਰਾਂ ਤੱਕ ਇਹ ਜਿਹੜੀ ਗੱਲ ਪਹੁੰਚਾਈ ਜਾ ਸਕੇ। ਸੋ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ।